ਅਤੇ ਅਤੇ ਵਿਜੇ ਕੁਮਾਰ ਜੀ ਦਾ ਸਾਡੇ।
ਬੰਮ ਬੰਮ ਭੋਲੇ, ਹਰ ਹਰ ਮਹਾਦੇਵ। ਭੋਲੇ ਬਾਬਾ ਦੀ ਕਿਰਪਾ ਨਾਲ ਇੱਥੇ ਜ- ਵੱਧ ਚੜ੍ਹ ਕੇ ਸਾਨੂੰ ਸਹਿਯੋਗ ਮਿਲ ਰਿਹਾ ਬਹੁਤ ਜ਼ਿਆਦਾ। ਜਿਵੇਂ ਹਰੀ ਜੀ ਨੇ ਦੱਸਿਆ, ਜਦ ਦੀ ਸੁਧਾਰ ਸੁਧਾਰ ਸਭਾ ਬਣੀ ਹੈ, ਵਿਕਾਸ ਦਾ ਕਾਰਜ ਹੈ, ਵਾਰ ਤਿਉਹਾਰ ਧੂਮਧਾਮ ਨਾਲ ਮਨਾ ਰਹੇ ਹਾਂ। ਸਾਨੂੰ ਸਭ ਦਾ ਸਹਿਯੋਗ ਮਿਲ ਰਿਹਾ। ਜਿੰਨੇ ਵੀ ਸਾਡੀ ਅ, ਆਪਣਾ ਸੁਧਾਰ ਸਭਾ ਦੇ ਮੈਂਬਰ ਹੈ, ਹਾਰਡ ਵਰਕਰ ਹੈ। ਸਭ ਤੋਂ ਵੱਡੀ ਗੱਲ ਹੈ, ਦਿਨ ਰਾਤ ਲੱਗ ਕੇ ਸੇਵਾ ਕਰਦੇ ਹੈ। ਇਹ ਮੈਨੂੰ ਬੜਾ ਸਾਥ ਮਿਲਿਆ ਇੱਥੇ ਆ ਕੇ।
ਪੰਦਰਾਂ ਅਗਸਤ ਹੈ, ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਦਰਾਂ ਅਗਸਤ ਦਾ ਏਕਤਾ ਬਣੀ ਰਵੇ, ਸੁਖ ਸ਼ਾਂਤੀ ਰਹੋ, ਖੁਸ਼ ਰਹੋ।
ਪਹਿਲਾਂ ਤਾਂ ਸਭ ਨੂੰ ਹਰ ਹਰ ਮਹਾਦੇਵ, ਬੰਮ ਬੰਮ ਭੋਲੇਨਾਥ ਕੀ ਜੈ ਹੋ। ਸੁਧਾਰ ਸਭਾ ਵੱਲੋਂ ਅੱਜ ਜਿਹੜਾ ਇਹ ਦਿਹਾੜਾ ਮਨਾਇਆ ਜਾ ਰਿਹਾ ਪੰਦਰਾਂ ਅਗਸਤ ਦਾ ਅਠੱਤਰਵਾਂ ਦਿਹਾੜਾ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਕਲੋਨੀ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਕਿਉਂਕਿ ਜਿਹੜਾ ਇਹ ਦਿਹਾੜਾ ਮਨਾ ਰਹੇ ਹੈ, ਸਾਰੇ ਭਗਤਾਂ ਦੇ ਸਹਿਯੋਗ ਨਾਲ ਹੀ ਅਸੀਂ ਮਨਾ ਰਹੇ ਹਾਂ। ਸੋ ਮੈਂ ਤਾਂ ਇਹੀ ਇੱਕ ਕਹਾਂਗਾ ਕਿ ਅੱਜ ਮੰਦਿਰ ਵਿੱਚ ਜਿੰਨੀ ਵੀ ਡਿਵੈਲਪਮੈਂਟ ਹੋ ਰਹੀ ਹੈ, ਦਸ ਗਿਆਰਾਂ ਮਹੀਨਿਆਂ ਤੋਂ ਸੁਧਾਰ ਸਭਾ ਵੱਲੋਂ ਬੜੀ ਤੇਜ਼ੀ ਨਾਲ ਕਰਾਈ ਜਾ ਰਹੀ ਹੈ। ਅਤੇ ਜਿਹੜਾ ਮੇਨ ਸਾਡਾ ਮੁੱਦਾ ਉਰੇ ਇੱਕ ਧਰਮਸ਼ਾਲਾ ਨਹੀਂ ਹੈ। ਮੰਦਿਰ ਦੀ ਜਗ੍ਹਾ ਨੱਬੇ ਵਿੱਘੇ ਪਈ ਹੈ, ਪਰ ਗੌਰਮੈਂਟ ਦੇ ਕੋਲ ਹੈ। ਸਾਨੂੰ ਇਹ ਜਗ੍ਹਾ ਦਿਲਾਈ ਜਾਵੇ, ਉਰੇ ਘੱਟੋ ਘੱਟ ਪੰਤਾਲੀ ਵਿੱਘੇ ਜਿਹੜੀ ਅੱਧੀ ਜਗ੍ਹਾ ਮੰਦਿਰ ਨੂੰ ਦਿੱਤੀ ਜਾਵੇ, ਤਾਂ ਕਿ ਅਸੀਂ ਉਰੇ ਇੱਕ ਧਰਮਸ਼ਾਲਾ ਦਾ ਨਿਰਮਾਣ ਕਰ ਸਕੀਏ। ਪਾਰਕਿੰਗ ਹੋ ਗਿਆ, ਬੱਚਿਆਂ ਵਾਸਤੇ ਪਾਰਕ ਦੀ ਜਗ੍ਹਾ ਨਹੀਂ ਹੈ, ਕਿਉਂਕਿ ਸਾਡੇ ਜਿਹੜੇ ਬੱਚੇ ਹੈ ਟਰੱਕ ਯੂਨੀਅਨ ਦੇ ਪਰਲੇ ਪਾਸੇ ਜਾਂਦੇ ਆ ਪਾਰਕਾਂ ਨੂੰ। ਤੋ ਮੈਂ ਇਹੀ ਸਰਕਾਰ ਵੱਲੋਂ, ਸਾਡੇ ਸਾਬਕਾ ਡੀਐਸਪੀ ਜੀ ਵੱਲੋਂ ਇਹੀ ਡਿਮਾਂਡ ਕਰਦਾ ਕਿ ਉਰੇ ਜਲਦ ਤੋਂ ਜਲਦ ਇੱਕ ਧਰਮਸ਼ਾਲਾ ਵਾਸਤੇ ਜਗ੍ਹਾ ਦਿੱਤੀ ਜਾਵੇ ਤੇ ਤਾਂ ਕਿ ਅਸੀਂ ਇੱਕ ਧਰਮਸ਼ਾਲਾ ਦਾ ਨਿਰਮਾਣ ਕਰਾ ਸਕੀਏ। ਜਦ ਤੋਂ ਸੁਧਾਰ ਸਭਾ ਕੰਮ ਕਰਦੀ ਆ ਰਹੀ ਹੈ, ਤੁਹਾਡੇ ਸਹਿਯੋਗ ਨਾਲ ਬੜੀ ਤੇਜ਼ੀ ਨਾਲ ਕੰਮ ਕਰ ਰਹੀ ਹੈ। ਪੰਦਰਾਂ ਅਗਸਤ ਦੀ ਸਾਰਿਆਂ ਨੂੰ ਸੁਧਾਰ ਸਭਾ ਵੱਲੋਂ ਲੱਖ ਲੱਖ ਵਧਾਈਆਂ। ਜੈ ਸ਼੍ਰੀ ਕੇਦਾਰਨਾਥ, ਹਰ ਹਰ ਮਹਾਦੇਵ, ਬੰਮ ਬੰਮ ਭੋਲੇਨਾਥ ਕੀ ਜੈ ਹੋ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ ਪੰਜਾਬ police welfare association Punjab, senior ਮੀਤ ਪ੍ਰਧਾਨ ਖੱਤਰੀ ਮਹਾਸਭਾ ਪੰਜਾਬ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਸੁਤੰਤਰਤਾ ਦਿਵਸ, ਆਜ਼ਾਦੀ ਦਾ ਦਿਹਾੜਾ ਸਾਰੇ ਦੇਸ਼ ਵਿੱਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਅੰਗਰੇਜ਼ਾਂ ਦੀ ਦੋ ਸੌ ਸਾਲਾਂ ਦੀ ਗੁਲਾਮੀ ਤੋਂ ਬਾਅਦ ਸਾਡੇ ਦੇਸ਼ ਭਗਤਾਂ ਨੇ, ਜਿਹਦੇ ਵਿੱਚ ਖਾਸ ਕਰਕੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੇ ਸਾਨੂੰ ਇਹ ਆਜ਼ਾਦੀ ਦਿਵਾਉਣ ਵਾਸਤੇ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ। ਉਹਨਾਂ ਦੀਆਂ ਕੁਰਬਾਨਾਂ ਕੁਰਬਾਨੀਆਂ ਸਦਕੇ ਅੱਜ ਅਸੀਂ ਇਹ ਆਜ਼ਾਦੀ ਦੇ ਜਸ਼ਨ ਮਨਾ ਰਹੇ ਹਾਂ। ਮੈਂ ਅੱਜ ਦੇ ਦਿਨ ਲਈ ਸਪੈਸ਼ਲ ਤੌਰ ਤੇ, ਮੇਰੇ ਨਾਲ ਖੜੇ ਨੇ ਮੰਦਰ ਸੁਧਾਰ ਕਮੇਟੀ ਦੇ ਅ, ਸਤਨਾਮ ਹਸੀਜਾ ਜੀ, ਨਾਲ ਅ, ਵਿਜੇ ਕੁਮਾਰ ਸ਼ਰਮਾ ਜੀ ਖੜੇ ਨੇ ਔਰ ਇਹਨਾਂ ਦਾ ਤੇ ਇਹਨਾਂ ਦੀ ਸਮੁੱਚੀ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਸਦਕਾ ਅੱਜ ਮੈਨੂੰ ਇੱਥੇ ਸਾਰੇ ਆਏ ਸੱਜਣਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਹਿੰਦੁਸਤਾਨ ਦੇ ਸਾਰੇ ਨਾਗਰਿਕਾਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਆਪਣੇ ਵੱਲੋਂ ਹੀ ਨਹੀਂ ਦਿੰਦਾ, ਆਪਣੀਆਂ ਸੰਸਥਾਵਾਂ ਖੱਤਰੀ ਮਹਾਸਭਾ ਪੰਜਾਬ ਵੱਲੋਂ, ਪੰਜਾਬ ਪੁਲਿਸ ਵੱਲੋਂ ਤੇ All India Anti Terrorist Front, ਜਿਹਦਾ ਮੈਂ ਕੌਮੀ ਲੈਵਲ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਸਾਰਿਆਂ ਵੱਲੋਂ ਅੱਜ ਦੇ ਦਿਨ ਦੀਆਂ ਤੁਹਾਨੂੰ ਵੀ ਤੇ ਭਾਰਤ ਦੇ ਸਾਰੇ ਲੋਕਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਸਰ, ਇੱਕ ਪਾਸੇ ਇੱਕ ਇੱਕ ਪਾਸੇ ਤਾਂ ਸਰ ਆਜ਼ਾਦੀ ਦਿਹਾੜੇ ਮਨਾਏ ਜਾਂਦੇ ਨੇ, ਪਰ ਦੂਜੇ ਪਾਸੇ ਜੋ ਆਜ਼ਾਦੀ ਦੇ ਲਈ ਸ਼ਹਾਦਤਾਂ ਦੇ ਗਏ ਨੇ, ਉਹਨਾਂ ਦੇ ਪਰਿਵਾਰ ਅੱਜ ਗੁਰਬਤ ਦੀ ਜ਼ਿੰਦਗੀਆਂ ਬਤੀਤ ਕਰ ਰਹੇ ਨੇ। ਸਰ, ਜਿਵੇਂ ਤੁਸੀਂ ਪਿਛਲੇ ਦਿਨ ਧਰਨੇ ਤੇ ਵੀ ਬੈਠੇ ਸੀ ਚੰਡੀਗੜ੍ਹ ਉਹਨਾਂ ਦੇ ਪਰਿਵਾਰਾਂ ਦੇ ਲਈ।
ਅੱਜ ਸਾਡੇ ਮੁਲਕ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਹੋਏ ਨੂੰ ਅਠੱਤਰ ਸਾਲ ਹੋ ਚੁੱਕੇ ਨੇ। ਇਹ ਬੜਾ ਅਨਫਾਰਚੂਨੇਟ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ, ਉਹਨਾਂ ਦੀ ਧਰੋਹਰ ਨੂੰ ਔਰ ਉਹਨਾਂ ਦੇ ਵਾਰਸਾਂ ਨੂੰ ਜੋ ਮਾਨ ਸਨਮਾਨ ਸਰਕਾਰਾਂ ਵੱਲੋਂ ਮਿਲਣਾ ਚਾਹੀਦਾ ਸੀਗਾ, ਉਹ ਹਜੇ ਤੱਕ ਨਹੀਂ ਮਿਲਿਆ ਹੈ। ਜਿਸ ਤਰ੍ਹਾਂ ਤੁਸੀਂ ਮੈਨੂੰ ਸਵਾਲ ਕੀਤਾ ਹੈ, ਸਾਡੇ ਖੱਤਰੀਆਂ ਚੋਂ ਸੁਖਦੇਵ ਥਾਪਰ ਜੀ, ਜਿਹੜੇ ਕਿ ਲੁਧਿਆਣੇ ਦੇ ਰਹਿਣ ਵਾਲੇ ਸੀ, ਸ਼ਹੀਦ ਭਗਤ ਸਿੰਘ ਉਹਨਾਂ ਨਾਲ ਸ਼ਹੀਦ ਹੋਏ ਸੀ, ਉਹ ਲੁਧਿਆਣਾ ਦੇ ਨੌ ਘਰਾਂ ਮਹੱਲਾ ਦੇ ਰਹਿਣ ਵਾਲੇ ਸੀ ਔਰ ਉਹਨਾਂ ਦਾ ਬਹੁਤ ਛੋਟਾ ਜਿਹਾ ਜਿਹੜੀ ਰਾਸ਼ਟਰੀ ਧਰੋਹਰ ਉਹਨਾਂ ਦਾ ਘਰ ਹੈ, ਉਹਨੂੰ ਸਿਰਫ ਚਾਲੀ ਗਜ਼ ਜਗ੍ਹਾ ਲੈ ਕੇ ਕੋਰੀਡੋਰ ਨੂੰ ਸਿੱਧਾ ਕਰਨਾ ਹੈ। ਲੇਕਿਨ ਇਹ ਬਹੁਤ ਅਨਫਾਰਚੂਨੇਟ ਹੈ ਕਿ ਹੁਣ ਤੱਕ ਅਠੱਤਰ ਸਾਲ ਤੋਂ ਸਰਕਾਰਾਂ ਬਣ ਰਹੀਆਂ ਨੇ, ਆ ਰਹੀਆਂ ਨੇ, ਜਾ ਰਹੀਆਂ ਨੇ, ਪਰ ਕਿਸੇ ਸਰਕਾਰ ਨੇ ਵੀ ਸ਼ਹੀਦ ਸੁਖਦੇਵ ਥਾਪਰ ਦੇ ਘਰ ਦੇ ਕੋਰੀਡੋਰ ਨੂੰ ਸਿੱਧਾ ਕਰਨ ਲਈ ਸਿਰਫ ਚਾਲੀ ਗਜ਼ ਜਗ੍ਹਾ ਨੂੰ ਹਜੇ ਤੱਕ ਅਕਵਾਇਰ ਕਰਕੇ ਨਹੀਂ ਦਿੱਤਾ। ਔਰ ਅਸੀਂ ਸਾਰਿਆਂ ਨੇ ਮੰਗ ਕੀਤੀ ਹੈ, ਜਿਸ ਤਰ੍ਹਾਂ ਸਾਡੇ ਅਮਰ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੇ ਨਾਂ ਤੇ ਚੰਡੀਗੜ੍ਹ ਹਵਾਈ ਅੱਡੇ ਦਾ ਨਾਮ ਰੱਖਿਆ ਗਿਆ, ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਸਰਕਾਰ ਦੇ ਧੰਨਵਾਦੀ ਹਾਂ। ਔਰ ਅੱਜ ਮੈਂ ਤੁਹਾਡੇ ਥਰੂ ਸਾਰਿਆਂ ਦੇ ਇਹ ਫੇਰ ਮੰਗ ਦੁਹਰਾਣਾ ਭਗਵੰਤ ਮਾਨ ਸਰਕਾਰ ਨੂੰ ਕਿ ਸ਼ਹੀਦ ਸੁਖਦੇਵ ਥਾਪਰ ਜੀ ਦੇ ਘਰ ਦੇ ਕੋਰੀਡੋਰ ਨੂੰ ਸਿੱਧਾ ਕਰਨ ਲਈ ਐਡਮਿਨਿਸਟ੍ਰੇਸ਼ਨ ਨੂੰ, ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਣ ਔਰ ਲੁਧਿਆਣੇ ਰੇਲਵੇ ਸਟੇਸ਼ਨ ਦਾ ਨਾਮ ਉਹਨਾਂ ਦੇ ਨਾਮ ਤੇ ਰੱਖਿਆ ਜਾਵੇ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ, ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਉਹ ਇੱਕ ਦਿਨ ਖਤਮ ਹੋ ਜਾਇਆ ਕਰਦੀਆਂ ਨੇ।